Star A G news channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ star AG news channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਤੇ ਪਏ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ ਝੂਠ ਦੀ ਰਾਜਨੀਤੀ ਕਰਨੀ ਪਈ ਸੀ, ਕੀ ਕਹਿਣਾ ਚਾਹੁੰਦੇ ਇਸ ਤੇ?
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ ਉਹ ਬੋਹੜ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਂ ਇੰਨੀ ਹੁੰਦੀ ਹੈ ਕਿ ਉਹ ਬੰਦਾ ਰੁੱਖ ਸੁੱਕ ਜਾਂਦਾ।
ਜੀ।
ਸੋ ਓਨਾ ਚਿਰ ਉਹਨਾਂ ਦੀ ਸੋਚ ਜਿਹੜੀ ਸੀ ਕੁਲਬੀਰ ਉਹਨਾਂ ਦੀ, ਮੇਰਾ ਖਿਆਲ ਛੋਟੀ ਹੋਈ ਸੀ। ਸੋ ਉਹਨਾਂ ਦੀ ਘਰੇਲੂ ਲੜਾਈ ਹੈ। ਮੈਂ ਤੇ ਇਹ ਕਹਿਣਾ ਚਾਹੂੰਗਾ, ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ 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 ਲੜਾਈ ਆ, ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ, ਮੋਦੀ ਨੂੰ ਲਾਹੁਣ ਦੀ ਹੋਣੀ ਚਾਹੀਦੀ ਆ। ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫਾ ਨੁਕਸਾਨ ਵੇਖ ਕੇ ਇੱਧਰ ਉੱਧਰ ਜਾਣਾ ਆਉਣਾ ਹੁੰਦਾ। ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ, ਪਰ ਮੈਂ ਤੇ ਇੱਕੋ ਗੱਲ ਕਰੂੰਗਾ, ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ, ਉਹਦੀ ਲੜਾਈ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ। ਆ ਜਿਹੜੀ ਸਰਕਾਰ, ਜਿਹੜੀ ਤਾਨਾਸ਼ਾਹ ਸਰਕਾਰ ਆ, ਉਹਨੂੰ ਲਾਹੁਣ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਹੈ।
ਲੇਕਿਨ ਉਹਨਾਂ ਦਾ ਇਹ ਵੀ ਕਹਿਣਾ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮ- ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦੇ ਡੋਪ ਟੈਸਟ ਵੀ ਹੋਣੇ ਚਾਹੀਦੇ। ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਹੋਏ ਉਹਨਾਂ ਨੇ ਡੋਪ ਟੈਸਟਾਂ ਜਾਣਗੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ, ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ। ਦੇਖੋ, ਧਰਮ ਦਾ ਮਾਮਲਾ ਆ, ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਹੀ ਪਿੱਛੇ ਹੋ ਜਾਣਾ ਚਾਹੀਦਾ, ਉਹਨੂੰ ਗੁਰੂ ਘਰ ਇਹ ਕੰਮ ਕਰਕੇ ਨਹੀਂ ਜਾਣਾ ਚਾਹੀਦਾ।
ਲੇਕਿਨ ਅੱਜ ਬੀਜੇਪੀ ਦੀ ਇੱਕ ਰੈਲੀ ਦੇ ਵਿੱਚ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ। ਕੀ ਲੱਗਦਾ ਹੈ ਕਿ ਬੀਜੇਪੀ ਜਿਹੜੀ ਹੈ ਖੁੰਖਾਰ ਰੂਪ ਧਾਰਦੀ ਹੋਈ ਨਜ਼ਰ ਆ ਰਹੀ ਹੈ? ਧੱਕਾ ਮਾਰਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋਈ ਹੈ ਜੀ।
ਵੇਖੋ, ਇਹਦੇ ਵਿੱਚ ਬੀਜੇਪੀ 'ਚ ਕੁਝ ਐਸੇ ਅਨਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਂ 'ਚ ਮਾਹੌਲ ਖਰਾਬ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ। ਇਹ ਇਹ ਪਰਦੇਸੀ ਆਏ, ਇਹਨਾਂ ਚਲੇ ਜਾਣਾ ਆ, ਆਪਾਂ ਇੱਥੇ ਰਹਿਣਾ ਆ। ਤੇ ਜਿਹੜੇ ਲੋਕ ਅੰਮ੍ਰਿਤਸਰ ਵਾਲੇ ਵੀ ਇਹਨਾਂ ਦੇ ਨਾਲ ਲੱਗੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਘੱਟੋ ਘੱਟ ਤੁਸੀਂ ਆਪਣੇ ਲੋਕਾਂ ਦਾ ਖਿਆਲ ਤੇ ਰੱਖੋ, ਘੱਟੋ ਘੱਟ ਤੁਸੀਂ ਇਹ ਚੀਜ਼ ਤੇ ਰੱਖੋ, ਪੰਜਾਬੀਆਂ ਦੀ ਕਿਹੜੀ ਕੌਮ ਸੀ, ਤੁਸੀਂ ਕਿਹੜੀ ਸੋਚ ਦੇ ਮਗਰ ਲੱਗ ਗਏ ਜੇ? ਘੱਟੋ ਘੱਟ ਪੰਜਾਬ ਜਿਹੜੇ ਖਾਸ ਕਰ ਜਿਹੜੇ ਸਰਦਾਰ ਤੁਰੇ ਫਿਰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਯਾਰ ਤੁਸੀਂ ਤੇ ਸੋਚੋ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅੱਜ ਕਿੱਥੇ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ ਆ, ਸੱਤ ਸੌ ਮੌਤ ਹੋ ਗਈ ਕਿਸਾਨ ਮਜ਼ਦੂਰ। ਐਸੈਂਸ਼ੀਅਲ ਕਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ? ਜਿਹਦੇ ਕੋਲ ਜ਼ਮੀਨਾਂ ਨਹੀਂ ਗੀਆਂ, ਸ਼ਹਿਰੀਆਂ ਦੀ ਲੜਾਈ, ਜਿਹਨਾਂ ਨੂੰ ਮਹਿੰਗੇ ਭਾਅ ਦਾ ਸਮਾਨ ਮਿਲਣਾ ਸੀ।
ਬਿਲਕੁਲ।
ਅੱਜ ਅੱਜ ਉਹ ਲੋਕ ਅਸੀਂ ਅਸੀਂ ਮਗਰ ਨਾਅਰੇ ਮਾਰਦੇ ਫਿਰਦੇ ਆ। ਬੜੇ ਅਫਸੋਸ ਦੀ ਗੱਲ ਹੈ, ਪੰਜਾਬ ਇਦਾਂ ਦਾ ਨਹੀਂ ਸੀ ਜਿੱਦਾਂ ਦਾ ਬਣ ਗਿਆ। ਬਾਬੇ ਨਾਨਕ ਦੀ ਜਿਹੜੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ।
ਲੇਕਿਨ ਕਾਰਵਾਂ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਗੁਰਜੀਤ ਸਿੰਘ ਔਜਲਾ ਦਾ। ਕੀ ਲੱਗਦਾ ਹੈ ਕਿ ਇਸ ਵਾਰ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਨਜ਼ਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ?
ਮੈਂ ਕਦੀ ਵੀ ਇਹਨਾਂ ਚੀਜ਼ਾਂ ਤੇ ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ। ਇਹ ਲੋਕਾਂ ਨੇ ਤੈਅ ਕਰਨਾ, ਪਰ ਜਿਹੜੀ ਖੁਸ਼ੀ ਮਨ 'ਚ ਆ, ਇਹਦੇ ਨਾਲ ਸਾਡੇ ਹੌਸਲੇ ਜ਼ਰੂਰ ਬੁਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ, ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ, ਸਭ ਕੁਝ ਕਰਦੇ ਆ, ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ। ਬਾਕੀ ਮੈਂ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਇਓ। ਅੱਜ ਕੱਲ੍ਹ ਬੜੇ ਤਰ੍ਹਾਂ ਦੇ ਵਪਾਰੀ ਹੈ, ਬੜੇ ਤਰ੍ਹਾਂ ਦੀ ਦੁਨੀਆ ਆ, ਝੂਠ ਬਹੁਤ ਵੇਚਿਆ ਜਾ ਰਿਹਾ, ਤੇ ਸੱਚ ਦੀ ਜ਼ਰੂਰ ਪਛਾਣ ਕਰਿਓ।